ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਤੇ ਸਾਡੇ ਜਸਵੀਰ ਜੀ ਤੇ ਉਹਨਾਂ ਦੀ ਟੀਮ ਨੂੰ ਵੀ ਬਹੁਤ-ਬਹੁਤ ਵਧਾਈਆਂ ਤੇ ਉਹਨਾਂ ਦਾ ਧੰਨਵਾਦ ਕਿ ਅੱਜ ਉਹਨਾਂ ਨੇ ਇੱਥੇ ਪ੍ਰੋਗਰਾਮ ਉਲੀਕਿਆ ਤੇ ਇੱਥੇ ਲੰਗਰ ਦੀ ਸੇਵਾ ਕੀਤੀ ਹੈ। ਔਰ ਸਭ ਤੋਂ ਵੱਡੀ ਇੱਕ ਮੈਂ ਖੁਸ਼ੀ ਦੀ ਗੱਲ ਦੱਸੂੰਗੀ ਕਿ ਜਸਵੀਰ ਜੀ ਨੇ ਜਿਹੜੇ ਮਿਊਨਿਸਪੈਲਿਟੀ 'ਚ ਹੀ ਕੱਚੇ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਚੋਂ ਸਾਡੀਆਂ ਭੈਣਾਂ ਲਈ ਵਾ- ਅ, ਸਿਲਾਈ ਮਸ਼ੀਨਾਂ ਦਾ ਇੱਕ ਡਰਾਅ ਕੱਢਿਆ ਹੈ। ਸਾਡੀਆਂ ਦਸ ਗਿਆਰਾਂ ਭੈਣਾਂ ਦੇ ਲਈ ਜਸਵੀਰ ਜੀ ਨੇ ਸੇਵਾ ਦਿੱਤੀ ਹੈ, ਇਹਨਾਂ ਦੀ ਟੀਮ ਨੇ, ਤੇ ਦਸ ਭੈਣਾਂ ਲਈ ਅਜੇ ਚੌਧਰੀ ਜੀ, ਜਿਹੜੇ ਲਾਇਨਸ ਕਲੱਬ ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਦਿੱਤੀ ਗਈ ਹੈ। ਤਾਂ ਅੱਜ ਇੱਕੀ ਡਰਾਅ ਨਿਕਲਿਆ ਹੈ, ਇੱਕੀ ਭੈਣਾਂ ਨੂੰ ਦੇ ਘਰ 'ਚ ਅੱਜ ਮਸ਼ੀਨਾਂ ਜਾਣਗੀਆਂ ਤੇ ਉਹਦੇ ਲਈ ਵੀ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਔਰ ਮੈਂ ਇੱਕ ਗੱਲ ਕਹੂੰਗੀ ਕਿ ਭਗਵਾਨ ਵਾਲਮੀਕੀ ਜੀ ਦੀ ਜੋ ਉਹਨਾਂ ਨੇ ਸਾਨੂੰ ਰਸਤੇ ਦਿਖਾਏ ਹੈ, ਅਸੀਂ ਉਹ ਤੇ ਚੱਲ ਕੇ ਆਪਸੀ ਭਾਈਚਾਰਾ ਤੇ ਪ੍ਰੇਮ ਦੀ ਇੱਕ ਮਿਸਾਲ ਕਾਇਮ ਕਰੀਏ।
ਮੈਡਮ, ਇਹਨਾਂ ਵੱਲੋਂ ਮੰਗ ਕੀਤੀ ਗਈ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ, ਉਹਦੇ ਲਈ ਤੁਸੀਂ ਕੀ ਉਪਰਾਲਾ ਕਰੋਗੇ?
ਬਿਲਕੁਲ ਜੀ, ਮੈਂ ਪਹਿਲੇ ਵੀ ਵੈਸੇ ਸੀਐਮ ਸਾਹਿਬ ਸਾਡੇ ਆਲਰੇਡੀ ਕਹਿ ਹੀ ਰਹੇ ਹੈ, ਮਾਨਯੋਗ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵੀ ਹੈਗਾ ਸੁਪਨਾ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਤੇ ਇਹਨਾਂ ਵੱਲੋਂ ਵੀ ਜੋ ਸਪੈਸ਼ਲ ਮੈਸੇਜ ਹੈ, ਮੈਂ ਜ਼ਰੂਰ ਉੱਪਰ ਪਹੁੰਚਾਉਂਗੀ ਤੇ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਸਾਰਿਆਂ ਨੂੰ ਪੱਕੇ ਕੀਤਾ ਜਾਵੇ।
ਅੱਜ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਜਸਵੀਰ ਸਿੰਘ ਜੀ ਬਨਵਾੜੀ ਨੇ ਭਗਵਾਨ ਵਾਲਮੀਕੀ ਜੀ ਦਾ ਜੋ ਪ੍ਰਗਟ ਦਿਹਾੜਾ ਬੜੇ ਸੁਚੱਜੇ ਢੰਗ ਤਰੀਕੇ ਨਾਲ ਮਨਾਇਆ ਅਤੇ ਸਮਾਜ ਦੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ ਦੇ ਇਸ ਪ੍ਰਗਟ ਦਿਹਾੜੇ ਦੇ ਉੱਤੇ ਸਾਡੇ ਸਤਿਕਾਰਯੋਗ ਭੈਣ ਨੀਨਾ ਮਿੱਤਲ ਜੀ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਅਤੇ ਜਸਵੀਰ ਜੀ ਵੱਲੋਂ ਇਹਨਾਂ ਗਿਆਰਾਂ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ। ਸਾਡੇ ਸਤਿਕਾਰਯੋਗ ਅਜੇ ਚੌਧਰੀ ਜੀ ਵੱਲੋਂ ਦਸ ਮਸ਼ੀਨਾਂ ਤੋਂ ਜਿਹੜਾ ਬਾਕੀ ਦਾ ਸਹਿਯੋਗ ਆ, ਨੀਨਾ ਮਿੱਤਲ ਜੀ ਨੇ ਸਾਨੂੰ ਦਿੱਤਾ। ਸੋ ਅਸੀਂ ਜਸਵੀਰ ਨੜਿਆ ਜਸਵੀਰ ਬਨਵਾੜੀ ਜੀ ਵੱਲੋਂ ਮੈਡਮ ਦਾ ਅੱਜ ਦੇ ਇਸ ਸਮਾਗਮ ਵਿੱਚ ਪਹੁੰਚਣ ਤੇ ਦਿਲ ਦੀਆਂ ਡੂੰਘਾਈਆਂ ਤੋਂ ਅਦਬ ਤੇ ਸਤਿਕਾਰ ਨਾਲ ਧੰਨਵਾਦ ਕਰਦੇ ਹਾਂ। ਔਰ ਮੈਂ ਬੇਨਤੀ ਕਰਦਾ ਆਪਣੇ ਸਮਾਜ ਨੂੰ ਵੀ ਆਪਾਂ ਨੂੰ ਸੇਧ ਲੈਣੀ ਚਾਹੀਦੀ ਹੈ। ਭਗਵਾਨ ਵਾਲਮੀਕੀ ਜੀ ਦੇ ਹੱਥ 'ਚ ਕਲਮ ਦਾ ਜਿਹੜਾ ਮੋਰ ਦੇ ਪੰਖ ਦੇ ਨਾਲ ਰਮਾਇਣ ਲਿਖੀ ਹੈ। ਮੈਂ ਸਮਾਜ ਨੂੰ ਕਹਿਣਾ ਚਾਹੁੰਦਾ ਵੀ ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਸਮਾਜ ਦੇ ਬਰਾਬਰ ਕਰੋ। ਇਹ ਟੈਕਨੀਕਲ ਜ਼ਮਾਨਾ ਹੈ, ਮਸ਼ੀਨੀ ਯੁੱਗ ਹੈ।
ਸੋ ਇਸ ਕਰਕੇ ਸਾਨੂੰ ਪੜ੍ਹਨ ਲੈਣਾ ਚਾਹੀਦਾ ਪੜ੍ਹਾਈ, ਤਾਂ ਅਸੀਂ ਸਮਾਜ ਦੇ ਵਿੱਚ ਬਰਾਬਰ ਉੱਠ ਸਕਦੇ ਹਾਂ, ਸਰਕਾਰੀ ਅਹੁਦਿਆਂ ਤੇ ਸਰਕਾਰੀ ਨੌਕਰੀਆਂ ਤੇ ਮੌਕਾ ਮਿਲ ਸਕਦਾ। ਮੈਂ ਅੰਤ ਦੇ ਵਿੱਚ ਜਸਵੀਰ ਸਿੰਘ ਦੀ ਸਾਰੀ ਟੀਮ ਦਾ ਜਾਂ ਆਫੀਸਰ ਸਾਹਿਬਾਨ ਜੋ ਮੈਡਮ ਦੇ ਨਾਲ ਆਏ ਆ, ਉਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਅੱਜ ਵੀ ਸਰਕਾਰ ਨਾਲ ਧੰਨਵਾਦ ਕਰਦਾ, ਜਿਹੜਾ ਆਪਣਾ ਕੀਮਤੀ ਸਮਾਂ ਇੱਥੇ ਸਾਡੇ ਦਰਮਿਆਨ ਲੈ ਕੇ ਆਇਆ। ਧੰਨਵਾਦ।
ਇਹ ਅੱਜ ਸਾਡੇ ਰਾਜਪੁਰੇ ਜਿਹੜੇ ਕਮੇਟੀ ਦੇ ਸਾਡੇ ਮਜ਼ਦੂਰ ਭਾਈਚਾਰਾ, ਅ, ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਡੇ ਅ, ਮੈਂਬਰ ਨੇ, ਉਹਨਾਂ ਵੱਲੋਂ ਜਿਹੜਾ ਭਗਵਾਨ ਵਾਲਮੀਕ ਜੀ ਦੇ ਜਿਹੜੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਲੋੜਵੰਦ ਤੇ ਆਮ ਅ, ਪਰਿਵਾਰਾਂ ਦੀਆਂ ਜਿਹੜੀਆਂ ਲੜਕੀਆਂ ਨੂੰ ਆ ਤੇ ਗਿਆਰਾਂ ਮਸ਼ੀਨਾਂ ਵੀ ਇਹਨਾਂ ਨੇ ਮੁਹੱਈਆ ਕਰੀਆਂ ਦਿੱਤੀਆਂ ਗਈਆਂ। ਲਾਟਰੀ ਸਿਸਟਮ ਇੱਕ ਕੱਢ ਕੇ ਲੱਗੀ ਆ ਤੇ ਦਸ ਮਸ਼ੀਨਾਂ ਜਿਹੜੀਆਂ ਇੱਥੇ ਲਾਇਨ ਕਲੱਬ ਦੇ ਪ੍ਰਧਾਨ ਵੱਲੋਂ ਜਿਹੜੀ ਆ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਦੇ ਨਾਲ ਉਹਨਾਂ ਨੇ ਸਮਰਪਿਤ ਕੀਤੀ ਹੈ। ਸੋ ਬਹੁਤ ਵਧੀਆ ਲੱਗਿਆ ਕਿ ਕਿਉਂਕਿ ਜਿੱਥੇ ਭਗਵਾਨ ਵਾਲਮੀਕ ਜੀ ਨੇ ਰਮਾਇਣ ਦੇ ਇੱਕ ਮਹਾਨ ਗ੍ਰੰਥ ਦਾ ਉਚਾਰਨ ਕਰ ਕਰਕੇ ਸਾਨੂੰ ਏਕਤਾ ਤੇ ਸ- ਸਾਂਝੀ ਵਾਰਤਾ ਦਾ ਜਿਹੜਾ ਪਾਠ ਪੜ੍ਹਾਇਆ, ਸੋ ਇੱਥੇ ਆ ਕੇ ਉਹ ਚੀਜ਼ਾਂ ਨੂੰ ਬਹੁਤ ਅ, ਸਾਨੂੰ ਪੰਜਾਬ ਦੇ ਜਿਹੜਾ ਉਭਾਰਦੀ ਆ। ਸੋ ਮੈਂ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਦਿੱਤਾ ਇਹਨਾਂ ਨੇ, ਮੈਨੂੰ ਇੰਨਾ ਪਿਆਰ ਦਿੱਤਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਅ, ਜਸਵੀਰ ਕੁਮਾਰ ਜਿਹੜੇ ਪ੍ਰਧਾਨ ਨੇ ਕਮੇਟੀ ਦੇ, ਸਾਡੇ ਭਰਾ ਇਹ ਵੀ ਆਏ ਆ, ਕਾਫੀ ਦੂਰੋਂ ਚੱਲ ਕੇ ਆਏ ਆ। ਸੋ ਬਹੁਤ ਸੋਹਤਾ ਜੀ ਦਾ ਵੀ ਮੈਂ ਧੰਨਵਾਦ ਕਰਦਾ। ਐਸਐਮਓ ਸਾਹਿਬ ਸਾਡੇ ਨਾਲ ਖੜੇ ਆ, ਜਿਹੜੇ ਕਿ ਹੁਣੇ ਇੱਥੇ ਅ, ਆਪਣੀ ਡਿਊਟੀ ਤੇ ਆਏ ਆ ਬਦਲ ਕੇ, ਤੇ ਇਹਨਾਂ ਨੇ ਬੜਾ ਅੱਛਾ ਜਿਹੜਾ ਕਾਰਜ ਕਰ ਰਹੇ। ਤੇ ਅਸੀਂ ਉਮੀਦ ਕਰਦੇ ਹਾਂ ਸਾਰਿਆਂ ਤੋਂ ਵੀ ਰਲ ਮਿਲ ਕੇ ਜਿਹੜੇ ਸਾਰੇ ਹੀ ਆ ਇੱਕ ਰਾਜਪੁਰੇ ਨੂੰ ਹੋਰ ਸਖਾਵਾਂ ਤੇ ਇਲਾਕਾ ਘਨੌਰ ਲੱਗਦਾ, ਕਿਉਂਕਿ ਮੇਰਾ ਹਲਕਾ ਘਨੌਰ ਆ, ਸੋ ਸਾਰਾ ਇੱਕ ਸਾਂਝੇ ਪਿੰਡ ਇੱਕ ਦੂਜੇ ਨਾਲ ਵੱਸਦੇ ਆ, ਸੋ ਭਾਈਚਾਰਕ ਸਾਂਝ ਜਿਹੜੀ ਇਹ ਐਵੇਂ ਬਣੀ ਰਹੇ।
ਸਿਹਤ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਟੀਮਾਂ ਤਿਆਰ ਕੀਤੀ ਗਈਆਂ ਨੇ, ਕਿਉਂਕਿ ਛਾਪੇਮਾਰੀ ਲਗਾਤਾਰ ਕੀਤੀ, ਕੱਲ੍ਹ ਵੀ ਡੇਰਾਬੱਸੀ ਨਕਲੀ ਮਠਿਆਈਆਂ ਬਣਾਉਣ ਦਾ ਸਮਾਨ।
ਹਾਂ, ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਦਇਆ ਜੀ ਜ਼ਰੂਰ ਕਹਿਣਾ ਚਾਹੂੰਗਾ, ਕਿਉਂਕਿ ਜਿਹੜੇ ਦੀਵਾਲੀ ਦੇ ਤਿ- ਤਿਉਹਾਰਾਂ ਦਾ ਜਿਹੜਾ ਦਿਨ ਹੈ ਤੇ ਦੁੱਧ ਦੀ ਤੇ ਪਨੀਰ ਦੀ ਹੋਰ ਬੜੀ ਸਾਰੀ ਜਿਹੜੀ ਡਿਮਾਂਡ ਵੱਧ ਜਾਂਦੀ ਆ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਲੋਕਾਂ ਨੂੰ ਜ਼ਰੂਰ ਇਹ ਕਹਿਣਾ ਚਾਹੂੰਗਾ ਵੀ ਸਾਡੀਆਂ ਜਿਹੜੀ ਮਾਨ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਦਿਸ਼ਾ ਨਿਰਦੇਸ਼ ਜਿਹੜੀ ਦਿਸ਼ਾ ਦੇ ਹੇਠ ਸਾਡੀਆਂ ਮੈਡੀਕਲ ਦੀਆਂ ਜਿਹੜੀਆਂ ਟੀਮਾਂ, ਡਾਕਟਰ ਬਲਵੀਰ ਜੀ ਜਿਹੜੇ ਸਾਡੇ ਹਰ ਵਕਤ ਤਤਪਰ ਨੇ ਇਹ ਕੰਮ ਨੂੰ ਲੈ ਕੇ, ਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਬਕਾਇਦਾ, ਐਸਐਮਓ ਸਾਹਿਬ ਇੱਥੇ ਖੜੇ ਆ ਤੇ ਹੋਰ ਸ- ਮੇਰੇ ਡੀਐਚਓ ਸਾਹਿਬ ਨਾਲ ਵੀ ਗੱਲ ਹੋਈ ਸੀਗੀ, ਕਿਉਂਕਿ ਇਹ ਸੁਚੇਤ ਰਹਿਣ ਵੀ ਘੱਟੋ ਘੱਟ ਅਸੀਂ ਆਪਣੇ ਰਾਜਪੁਰੇ ਤਾਂ ਇੱਦਾਂ ਦਾ ਗਲਤ ਕੰਮ ਨਹੀਂ ਹੋਣ ਦੇਵਾਂਗੇ। ਪਰ ਇਹ ਸਮੁੱਚੇ ਪੰਜਾਬ ਦੀ ਗੱਲ ਹੈ ਵੀ ਜਿੱਥੇ ਵੀ ਹੈਗੇ ਸਾਡਾ ਭਾਈਚਾਰਾ ਵੱਸਦਾ, ਸੋ ਉਹਨਾਂ ਨੂੰ ਭਾਵੇਂ ਘੱਟ ਤੁਸੀਂ ਚੀਜ਼ ਦੇ ਦਿਓ, ਪਰ ਇੱਦਾਂ ਦਾ ਕੋਈ ਜ਼ਹਿਰ ਖਵਾਉਣ ਦੀ ਕੋਸ਼ਿਸ਼ ਨਾ ਕਰਿਓ, ਤਾਂ ਕਿ ਕਿਉਂਕਿ ਮਾਨ ਸਰਕਾਰ ਇਹਦੇ ਬਾਰੇ ਬਹੁਤ ਸਖਤ ਜਿਹੜਾ ਹੈ ਉਹ ਐਕਸ਼ਨ ਲਊ।